ਹਾਏ ਹਾਏ ਭਾਬੀ, ਇੰਨਾ ਟਾਈਮ ਲੱਗਦਾ ਹੁੰਦਾ ਚਾਹ ਬਣਾਉਣ ਨੂੰ?
ਭੈਣਾ, ਹੌਸਲਾ ਵੀ ਕਰੀਦਾ ਹੋਈਦਾ ਵਾ, ਫਿਰ ਵੀ ਇਸ ਕਰ ਘੜੀ ਲੱਗਦੀ ਆ ਚਾਹ ਬਣਾਉਣ ਨੂੰ।
ਉਹ ਦੱਸ ਵਿਚਾਰੀ ਦਾ ਲਫਾਫਾ ਹੀ ਚੁੱਕ ਲੋ ਕਿਤੇ।
ਚੱਲ ਕੋਈ ਨਹੀਂ ਧੀਏ, ਮੈਂ ਆਪ ਚੁੱਕ ਲੈਣੀ, ਮੈਨੂੰ ਕੀ ਆ ਇੰਨੀ ਕਾਹਲੀ ਕੁ ਪੈਣ ਦੀ।
ਚਾਹ ਕਿਹੜਾ ਭਾਬੀ ਦੱਸ ਤੂੰ ਚੁੱਲ੍ਹੇ ਤੇ ਬਣਾ ਕੇ ਲਿਆਈ ਆ, ਬਣਾ ਕੇ ਤੇ ਗੈਸ ਤੇ ਹੀ ਲਿਆਈ ਆ। ਇੰਨੇ ਟਾਈਮ ਨੂੰ ਨਾ ਕੋਈ ਹੋਰ ਪ੍ਰਾਹੁਣਾ ਆ ਕੇ ਬੈਠਾ ਹੋਵੇ ਨਾ ਤੇ ਉਹਨੇ ਕਹਿਣਾ ਇੰਨਾ ਟਾਈਮ ਲੱਗਦਾ ਚਾਹ ਬਣਨ 'ਚ, ਹਜੇ ਤੇ ਚੱਲ ਹੈ ਹੀ ਮਾਸੀ ਆ ਵਿਚਾਰੀ।
ਚੱਲ ਭੈਣਾ, ਕਾਹਲੀ ਨਾ ਪੈ, ਆ ਪੀ ਲੈ ਚਾਹ। ਆ ਲੈ ਮੰਮੀ।
ਹੂੰ ਹੂੰ ਭਾਬੀ, ਇਹਨੂੰ ਚਾਹ ਕਹਿੰਦੇ ਆ? ਨਾ ਵਿੱਚ ਮਿੱਠਾ ਤੇ ਨਾ ਵਿੱਚ ਦੁੱਧ। ਇਹਨੂੰ ਚੰਗਾ ਨਾ ਤੂੰ ਕੱਪ ਦੁੱਧ ਦਾ ਹੀ ਗਰਮ ਕਰ ਲਿਆਉਂਦੀ, ਕੌਫੀ ਮਾਸਾ ਬਣਾ ਲਿਆਉਂਦੀ। ਆ ਨਾ ਚਾਹ ਨਾ ਚਾਹ ਦੀ ਜਾਤ, ਬੱਕ ਬੱਕੀ ਜਿਹਾ ਸਵਾਦ ਆਉਣ ਡਿਆ, ਨਾ ਇਹਨੂੰ ਪੀਣ ਨੂੰ ਜੀ ਕਰਨ ਡਿਆ ਵਾ। ਆਈ ਤੇ ਤੇਰੀ ਮਾਂ ਹੀ ਸੀ, ਮਾਸੀ ਆਈ ਸੀ ਤੇ ਤੂੰ ਚੱਜ ਦੀ ਚਾਹ ਬਣਾ ਲਿਆਉਂਦੀ।
ਪੁੱਤ, ਚਾਹ ਤਾਂ ਬੜੀ ਸੋਹਣੀ ਆ।
ਮਾਸੀ ਜੀ ਵੇਖੋ ਕਿੱਥੇ ਸੋਹਣੀ, ਨਾ ਵਿੱਚ ਦੁੱਧ ਦਿਖਦਾ ਵਾ ਤੇ ਨਾ ਹੀ ਇਹ ਚ ਮਿੱਠਾ ਵਾ, ਬੱਕ ਬੱਕੀ ਚਾਹ ਵਾ। ਮੈਂ ਨਹੀਂ ਪੀਣੀ ਚਾਹ।
ਹਾਏ ਨੀ, ਇੰਨੀ ਤੇਜ਼ ਹੈ ਕਿਤੇ।
ਵੇਖ ਲੈ ਮੰਮੀ, ਐਦਾਂ ਦੀਆਂ ਹੁੰਦੀਆਂ ਨਨਾਣਾ, ਇਹਨੂੰ ਨਨਾਣ ਕਹਿੰਦੇ ਆ। ਉਹ ਜਿਹੜੀ ਮਨਪ੍ਰੀਤ ਨੂੰ ਟੱਕਰੀ ਆ ਨਾ, ਉਹ ਨਨਾਣ ਨੀ ਗੀ।
ਹਾਏ ਨੀ,
ਮੈਂ ਤਾਂ ਕਦੀ ਕੋਈ ਮਾੜੀ ਚੰਗੀ ਕੀਤੀ ਨਹੀਂ, ਉਹਦੀਆਂ ਗਲਤੀਆਂ ਤੇ ਫਿਰ ਵੀ ਪਰਦੇ ਪਾਈਦੇ ਆ। ਤੇ ਆਹ ਵੇਖ ਲਾ, ਚਾਹ 'ਚ 100 ਨੁਕਸ ਕੱਢ ਕੇ ਚੱਲ ਗਈ ਅੰਦਰ। ਤੇ
ਬੜੀ ਤੇਜ਼ ਵਾ। ਧੰਨ ਵਾ ਤੂੰ ਜਿਹੜੀ ਕੱਟਣ ਡਈ ਆ ਨਾ, ਮੈਨੂੰ ਤਾਂ ਘੜੀ ਚੋਂਦੀ ਇਹਨੇ ਨਾਸੀ ਤੂੰ ਦੇਤਾ। ਮੈਂ ਤਾਂ ਘੜੀ ਚੋਂਦੀ ਵੇਖ ਲਿਆ ਵੀ ਹੱਦ ਹੋ ਗਈ, ਇਹ ਤੇ ਹਰ ਇੱਕ ਚੀਜ਼ ਚ ਨੁਕਸ਼ਬੀਨੀ ਕੱਢਦੀ ਹੋਊਗੀ।
ਤੇ ਮੰਮੀ ਕੱਢਦੀ ਆ ਕਿ ਹੁਣ ਜਿੰਨੇ ਦਿਨ ਇਹਨੇ ਇੱਥੇ ਰਹਿਣਾ ਵਾ ਨਾ, ਇਹਨੇ ਮੇਰੀਆਂ ਨਸਾਂ ਗੁੰਮ ਕਰਕੇ ਰੱਖਣੀਆਂ ਵਾ। ਨਾ ਮੈਂ ਕਹਿਣ ਜੋਗੀ, ਨਾ ਮੈਂ ਕਿਸੇ ਨੂੰ ਦੱਸਣ ਜੋਗੀ। ਤੇ ਜੇ ਮੰਮੀ ਮੈਂ ਕਿਸੇ ਨੂੰ ਦੱਸਾਂ ਨਾ, ਕਿਸੇ ਨੇ ਝੂਠ ਹੀ ਮੰਨਣਾ ਵਾ। ਉਹ ਭੂਆ ਨੂੰ ਲੱਗਦਾ ਵੀ ਮੈਂ ਹੀ ਲੜਾਕੀ ਆ।
ਤੇ ਉਹਨੂੰ ਆਵਾਜ਼ ਮਾਰ ਕੇ ਦੱਸਿਆ ਕਰ ਨਾ ਵੀ ਆ ਵੇਖ ਲਾ।
ਤੇ ਮੰਮੀ ਉਹਨੂੰ ਕਿਹੜਾ ਭੁਲੇਖਾ ਵਾ, ਪਰ ਆਪਣੀਆਂ ਕੁੜੀਆਂ 'ਚ ਕੋਈ ਗਲਤੀ ਥੋੜੀ ਕਰਦਾ ਵਾ।
ਆਹੋ।
ਕਿ ਉਹ ਇੱਕੋ ਗੱਲ, ਮਾਂ ਮਿੱਟਰ ਆ, ਪਿਓ ਮਿੱਟਰ ਆ, ਤੂੰ ਨੀ ਸਾਂਭਣਾ ਕਿੰਨੇ ਕਰਨਾ, ਤੁਸੀਂ ਨੀ ਚੱਲਣਾ ਤੇ ਕਿੰਨੇ ਚੱਲਣਾ, ਏਦਾਂ ਦੀਆਂ ਗੱਲਾਂ ਕਰਦੀ ਆ। ਤੇ ਆਹ ਵੇਖ ਲੈ ਇਹਦੇ ਕੰਮ, ਏਦਾਂ ਤੇ ਮਾਵਾਂ ਵੀ ਨੀ ਝੱਲਦੀਆਂ ਜਿੱਦਾਂ ਮੈਂ ਇਹਨੂੰ ਝੱਲਣ ਡਈ ਆ।
ਆਹੋ। ਨਹੀਂ। ਆਹੇ ਤੇ ਇੱਕ ਦੀਆਂ ਚਾਰ ਚਾਰ ਸੁਣਾਉਂਦੀ ਹੈ।
ਵੇਖ ਲੈ ਕਿਤੇ ਸਾਹ ਲਿਆ ਬੋਲਣ ਲੱਗੀ ਨੇ।
ਆ ਹੁਣ ਹੁਣ ਕਿਤੇ ਮਨਪ੍ਰੀਤ ਆਈ ਹੁੰਦੀ ਨਾ, ਉਹਨੂੰ ਪਤਾ ਲੱਗਦਾ ਵੀ ਆ ਵੇਖਦੀ ਇਹਨੂੰ, ਤੈਨੂੰ ਪਤਾ ਲੱਗਦਾ ਵੀ ਕਿ ਕਿਹੜੇ ਭਾਅ ਵਿਕਦੀ ਬੰਦੇ ਦੀ। ਇਹਨੂੰ ਤੇ ਇੰਨਾ ਪਤਾ ਹੀ ਨਹੀਂਗਾ।
ਮੰਮੀ ਵੀ ਕਹਿੰਦੇ ਮੇਰੇ ਨਾਲ ਡਈ ਆ ਨਾ, ਉਹਨੂੰ ਕੀ ਲੱਗੇ, ਠੰਡੇ ਦੁੱਧ ਫੂਕਾਂ ਦੇਣ ਡਈ ਆ ਉੱਥੇ ਬੈਠੀ ਉਹ।
ਮੈਂ ਤਾਂ ਅੱਗੇ ਕਹਿਣ ਡਈ।
ਉਹ ਤੇ ਸ਼ਰਾਬ ਹੀ ਆ ਨਾ, ਉਹ ਤੇ ਸਾਰੀ ਦੁਨੀਆ ਹੀ ਮੰਮੀ ਪੀਂਦੀ ਆ। ਤੇ ਜੇ ਉਹ ਪੀਂਦਾ ਵਾ ਤੇ ਬੰਦਾ ਜੇਰਾ ਕਰ ਲੇ, ਲੜਾਈ ਨਾ ਪਾਵੇ ਘਰ।
ਬਲਜੀਤ, ਹੁਣ ਤਾਂ ਨਾ ਜਿੱਦਣ ਦੀ ਤੂੰ ਆਈ, ਰਘਬੀਰ ਆਇਆ ਵਾ ਨਾ, ਉਦਣ ਦੀ ਨਹੀਂ ਪੀਤੀ ਉਹਨੇ। ਪਰ ਮੈਨੂੰ ਇੰਨਾ ਵੀ ਨਹੀਂ ਪਤਾ, ਹੁਣ ਮੈਂ ਅੰਮ੍ਰਿਤ ਛਕਿਆ, ਮੈਂ ਕਿਹੜਾ ਉਹਦੇ ਗਲਾਸ ਚ ਜੂਠੇ ਚ ਮਾਰਨਾ ਸੀ ਮੂੰਹ ਜਾਂ ਵੇਖਣਾ ਸੀ ਬੋ ਚੁੰਘਣੀ। ਉਹ ਤਾਂ ਆਂਦਾ ਵੀ ਤੂੰ ਪੀ ਕੇ ਵੇਖ ਲਾ, ਤੂੰ ਸੁੰਘ ਲਾ ਬਸ। ਕੇ ਕੋਲ ਤੇ ਕਹਿੰਦੀ ਆਪਣੀ ਮਾਂ ਨੂੰ ਪਿਆਲ, ਇੱਥੋਂ ਤੱਕ ਕਹਿੰਦੀ।
ਮਾਂ ਹੁਣ ਇਹਨਾਂ ਦੀ ਜੂਠੀਆਂ ਪੀਵੇ ਚੀਜ਼ਾਂ, ਕੀ ਪਤਾ ਕੀ। ਮੈਂ ਤਾਂ ਇਹ ਵੀ ਨਹੀਂ ਕਹਿੰਦੀ ਕਿ ਉਹ ਜੂਸ ਵਾ ਕਿ ਸ਼ਰਾਬ ਆ, ਜਾਣੇ ਮੈਨੂੰ ਮੇਰੀ ਜਾਣੇ ਜੁੱਤੀ ਕੀ ਆ ਕੀ ਨਹੀਂ। ਪਰ ਉਹ ਗੱਲ ਕਿਸੇ ਕੋ ਉਹ ਗੱਲ ਵੀ ਕੋਲ ਤੇ ਆਉਂਦੀ ਆ। ਜੇ ਉਹਨੇ ਸਬਜ਼ੀ ਥੱਲੇ ਰੱਖੀ, ਉਹ ਵੀ ਸ਼ਦਾਈ ਵੀ ਸਬਜ਼ੀ ਤੂੰ ਮੇਜ਼ ਤੇ ਰੱਖ। ਉਹ ਖਰਿਆ ਗੁਰਵਰ ਖੇਡਦਾ ਸੀ ਤੇ ਤਾਂ ਰੱਖ ਦਿੱਤੀ ਵੀ ਹੱਥ ਹੁੱਥ ਨਾ ਮਾਰੇ। ਉਹ ਕਹਿੰਦੀ ਨੇ ਸ਼ਰਾਬ ਨਾ ਪੀਂਦੇ ਨੇ, ਮੈਨੂੰ ਵੇਖ ਕੇ ਲੁਕਾਈ ਆ। ਮੈਂ ਕਿਹੜੇ ਕਿਹੜੇ ਇਹਨਾਂ ਦੇ ਪੋਚੇ ਪਾਵਾਂ।
ਚੱਲ ਮਨਾ, ਇਹ ਵੀ ਨਿਬੜਿਆ ਕੰਮ। ਮੇਰੇ ਚਾਚੇ ਨੇ ਮੇਰੇ ਦੁਆਲੇ ਹੋਏ ਰਹਿਣਾ ਹੈ।
ਆ ਗਏ?
ਹਾਂ, ਆ ਗਿਆ।
ਅੰਦਰ ਨਾ ਮੇਰੀ ਮੰਮੀ ਆਈ ਆ।
ਅੱਛਾ, ਮੰਮੀ ਆਏ ਆ? ਕਦੋਂ ਦੇ?
ਤੁਹਾਨੂੰ ਤੇ ਬੜਾ ਚਾਅ ਚੜ ਗਿਆ ਤੇ ਤੁਹਾਡੀ ਭੈਣ ਨੇ ਮੂੰਹ 'ਚ ਕਿਤੇ ਜ਼ੁਬਾਨ ਨਹੀਂ ਪਾਈ ਇੱਕ ਮਿੰਟ ਵੀ।
ਮੈਂ ਕੀ ਕਹਤਾ ਮੇਰੀ ਭੈਣ ਨੇ ਹੁਣ?
ਹਾਏ ਹਾਏ, ਇੰਨਾ ਬੋਲਦੀ, ਇੰਨਾ ਬੋਲਦੀ, ਇਹ ਸੁੱਖੀ ਸੰਦੀ ਆਏ ਜੇ ਕਿਤੇ ਲੜ ਕੇ ਤੇ ਨਹੀਂ ਆਏ? ਇਹੋ ਜਿਹੀਆਂ ਗੱਲਾਂ ਪੁੱਛਣ ਵਾਲੀਆਂ? ਪਹਿਲਾਂ ਮੈਨੂੰ ਇਹ ਦੱਸੋ, ਤੁਹਾਡੀ ਭੈਣ ਵਰਗੀ ਮੇਰੀ ਮਾਂ ਵਾ, ਲੜ ਕੇ ਆਉਂਦੀ ਆ ਭਲਾ? ਇਹ ਤਾਂ ਇੱਥੇ ਬੋਲਦੀ ਬੋਲਦੀ, ਅਸੀਂ ਨਹੀਂ ਇਸ ਤਰ੍ਹਾਂ ਦੇ ਕੰਮ ਕੀਤੇ ਜਾ ਕੇ ਕਦੀ।
ਉਹ ਬਲਜੀਤ, ਮੈਨੂੰ ਤੇਰਾ ਵੀ ਭੁਲੇਖਾ ਨਹੀਂਗਾ ਤੇ ਆਪਣੀ ਭੈਣ ਦਾ ਵੀ ਭੁਲੇਖਾ ਨਹੀਂਗਾ। ਉਹ ਇਦਾਂ ਦੀਆਂ ਗੱਲਾਂ ਨਹੀਂ ਕਰ ਸਕਦੀ ਹੈਗੀ ਜਿੱਦਾਂ ਦੀ ਤੂੰ ਨਹੀਂ ਦੱਸਣਾ ਮੈਨੂੰ।
ਕੀਤੀਆਂ ਵਾ ਤੇ ਤਾਂ ਹੀ ਦੱਸਣ ਡਈ ਆ। ਕਿਤੇ ਉਹਨੇ ਤਾਂ ਸਾਹ ਨਹੀਂ ਲਿਆ ਇੱਕ ਮਿੰਟ ਵੀ ਗੱਲਾਂ ਕਰਨ ਖੁਣੋਂ, ਵੀ ਬੰਦਾ ਚੁੱਪ ਹੀ ਰਹਿ ਲੈਂਦਾ ਵਾ, ਬਾਅਦ ਚ ਹੀ ਕਰ ਲੈਂਦਾ, ਠਹਿਰ ਕੇ ਕਰ ਲੈਂਦਾ ਵਾ। ਮੈਂ ਤਾਂ ਓਲੇ ਕਰ ਲੈਂਦਾ। ਮੈਂ ਚਾਹ ਬਣਾਉਣ ਡਈ ਆ, ਤੂੰ ਚਾਹ ਨਹੀਂ ਲਿਆਉਂਦੀ, ਚਾਹ ਪੰਗਲ ਪਾਣੀ ਬਣਾਤੀ। ਉਹ ਇਹਨਾਂ ਨੂੰ ਬਣਿਆ ਬਣਾਤਾ ਵੀ ਪਚਦਾ ਨਹੀਂ ਜੇ।
ਤੂੰ ਨਾ ਆਪਣੇ ਵਰਗੀ ਨਾ ਸਮਝ ਉਹਨੂੰ। ਤੂੰ ਮੈਨੂੰ ਪਤਾ ਆਪਣੇ ਪੇਕੇ ਜਾ ਕੇ ਇਹੋ ਕੋ ਕਰਦੀ ਆ ਜੋ ਕੋ ਤੂੰ ਮੈਨੂੰ ਦੱਸਣ ਨਹੀਂ ਆ ਇੱਥੇ। ਕਦੀ ਮਨਪ੍ਰੀਤ ਦੁਆਲੇ ਹੋ ਗਈ, ਕਦੀ ਮਾਤਾ ਦੁਆਲੇ ਹੋ ਗਈ, ਕਦੀ ਮੰਨੇ ਦੁਆਲੇ ਹੋ ਗਈ। ਹੁਣ ਤੇਰਾ ਲੱਗਦਾ ਕਿ ਮੈਂ ਵੀ ਆਪਣੀ ਭੈਣ ਦੇ ਦੁਆਲੇ ਹੋ ਜਾਂ ਤੇਰੇ ਮਗਰ ਲੱਗ ਕੇ ਹੈਂ।
ਜਿਸ ਤਰ੍ਹਾਂ ਦੀ ਭੈਣ ਤੁਹਾਡੇ ਕੰਮ ਕਰਦੀ ਹੈ ਨਾ, ਉਸ ਤਰ੍ਹਾਂ ਦੀ ਮੈਂ ਨਹੀਂ ਕਦੀ ਕੰਮ ਕੀਤੇ ਉੱਥੇ ਜਾ ਕੇ। ਉਹ ਆਪੋ ਜਿਹੀ ਮਾੜੀ ਮੋਟੀ ਨੋਕ ਝੋਕ ਤੇ ਹੁੰਦੀ ਆ, ਪਰ ਜਿਸ ਤਰ੍ਹਾਂ ਨੋਕਾ ਟੋਕੀ ਇਹ ਕਰਦੀ, ਮੈਂ ਕਿੰਨੀਆਂ ਕੁ ਨੋਕਾ ਟੋਕੀਆਂ ਕਰਦੀ ਆ ਜਾ ਕੇ, ਦੱਸੋ ਹਾਂ ਪਹਿਲਾਂ ਮੈਨੂੰ।
ਬਲਜੀਤ, ਢੱਕੀ ਰਹਿਣ ਦੇ, ਸਿਆਣਿਆਂ ਨੇ ਢੱਕੀ ਰਿੱਝਦੇ ਕੋਈ ਨਾ ਬੁੱਝੇ। ਉਹ ਗੱਲ ਤੇਰੀ ਆ, ਇੱਥੇ ਸਾਰਿਆਂ ਨੂੰ ਪਤਾ ਵਾ। ਤੇ ਹੁਣ ਨਾ ਮੰਮੀ ਆਈ ਆ, ਐਵੇਂ ਤਮਾਸ਼ਾ ਨਾ ਲਾਈ ਮੰਮੀ ਦੇ ਸਾਹਮਣੇ।
ਚਲੋ ਠੀਕ ਆ, ਤੁਸੀਂ ਕਿਹੜੀ ਮੰਨਣੀ ਆ? ਮੈਂ ਤਾਂ ਐਵੇਂ ਇੱਥੇ ਵੰਗਾਰ ਲੈ ਕੇ ਆ ਗਈ ਆ ਵੀ ਮੇਰੀ ਸੁਣੋਗੇ ਤੁਸੀਂ।
ਜੇ ਦੋ ਚਾਰ ਦਿਨ ਆਈ ਹੈ ਤੈਨੂੰ ਸੁੱਖ ਦਾ ਸਾਹ ਲੈ ਲੈਂਦੇ, ਐਵੇਂ ਕਲਾਂ ਨੂੰ ਆਵਾਜ਼ਾਂ ਮਾਰਦੀ ਰਹਿੰਦੀ 24 ਘੰਟੇ।
ਨਾ ਸੁੱਖ ਦਾ ਸਾਹ ਉਹਨੂੰ ਲੈਣ ਦੇਵਾਂ ਕਿ ਮੈਨੂੰ ਚਾਹੀਦਾ ਵਾ ਸੁੱਖ ਦਾ ਸਾਹ? ਹੁਣ ਤੇ 4 ਦਿਨ ਮੈਨੂੰ ਨਾ ਆਊਗਾ। ਹੁਣ ਮੇਰੀਆਂ ਵੇਖੀ ਕਿਤਨਾ ਨਾਸਾਂ ਗੁੰਮ ਕਰਕੇ ਰੱਖਦੀ ਆ। ਮੈਂ ਤਾਂ ਡਰਦੀ ਰਹਿੰਦੀ ਵੀ ਬਾਬਾ ਨਾ ਹੀ ਆਵੇ, ਨਾ ਹੀ ਆਵੇ। ਜੇ ਆ ਗਈ ਆ ਨਾ, ਹੁਣ ਨਹੀਂ ਜਾਣਾ ਨਾ ਲੈਂਦੀ। ਹੁਣ ਲਊਗੀ ਮਹੀਨੇ 2 ਮਹੀਨੇ ਇਕੱਠਾ ਹੀ। ਕੀ ਪਤਾ ਕਿੰਨਾ ਕੁ ਲੜ ਕੇ ਆਈ ਉਹਨਾਂ ਦੇ ਨਾਲ।
ਹੈਂ, ਮਨਪ੍ਰੀਤ ਦਾ ਫੋਨ ਆ ਗਿਆ। ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਮਨਪ੍ਰੀਤ, ਠੀਕ ਠਾਕ?
ਕਾਹਦੇ ਠੀਕ ਆ ਭੂਆ ਜੀ।
ਹਾਂ, ਕੀ ਹੋਇਆ ਵਾ?
ਹੋਣਾ ਕੀ ਆ, ਬਸ ਆ ਮੈਂ ਰਾਤੀ ਮਨਜੋਤ ਨੇ ਫੇਰ ਪੀਤੀ ਸੀਗੀ ਤੇ ਉਦੋਂ ਤੋਂ ਮੈਂ ਮਾੜਾ ਜਿਹਾ ਕਹਿਣ ਡਈ ਉਹਨੂੰ।
ਹੂੰ।
ਤੇ ਜਿਹੜੀ ਮੈਂ ਗੱਲ ਕਰਾਂ ਮੰਮੀ ਵਾਲੀ ਪਾਈ ਜਾਵੇ ਤੇ ਮੰਮੀ ਤੇ ਆਪਣੇ ਤੇ ਹੀ ਲੈ ਕੇ ਬਹਿ ਗਈ ਵੀ ਤੂੰ ਮੈਨੂੰ ਵੀ ਗੱਲਾਂ ਕਰਦੀ ਆ ਹੁਣ। ਤੇ ਮਾਂ ਦੀ ਚੁੱਕਣਾ ਵਾ ਤੇ ਉਹ ਤੇ ਜੇ ਮੈਂ ਤੇ ਸੋਚਿਆ ਸੀਗਾ ਵੀ ਹਰੇ ਨਾ ਜੀਣਾ ਮੇਰਾ ਸੌਖਾ ਹੋ ਜਾਊਗਾ, ਤੇ ਮੈਨੂੰ ਲੱਗਦਾ ਅੱਗੇ ਨਾਲੋਂ ਵੀ ਔਖਾ ਹੋ ਗਿਆ ਵਾ।
ਅੱਛਾ।
ਹੁਣ ਤੇ ਮੰਮੀ ਵੀ ਔਖੇ ਰਹਿਣ ਲੱਗ ਪਈ।
ਨਹੀਂ, ਇਹ ਮਾਸਾ ਮਾਸਾ ਗੱਲ ਤੋਂ ਕਿਉਂ ਏਦਾਂ ਕਰਦੀ ਆ?
ਕੀ ਪਤਾ ਹੁਣ ਕੱਲ ਦੇ ਤੇ ਰਾਤ ਤੇ ਚੱਲ ਲੰਘ ਗਈ ਤੇ ਸਵੇਰ ਦੇ ਕੱਪੜੇ ਪਾਏ ਆ ਤੇ ਇੱਥੋਂ ਘਰੋਂ ਚਲ ਗਏ ਆ।
ਹੂੰ।
ਮੈਂ ਬਥੇਰਾ ਪੁੱਛਿਆ, ਮੰਮੀ ਕਿੱਥੇ ਚੱਲੇ, ਕਿੱਥੇ ਚੱਲੇ? ਜਿੱਥੇ ਮਰਜ਼ੀ ਜਾਵਾਂ, ਢੱਠੇ ਖੂਹ 'ਚ ਚੱਲੀ ਆ ਤੇ ਉਹ ਤੇ ਜੇ ਕਰਕੇ ਤੇ ਗਾਂਹ ਗਈ ਆ।
ਹੂੰ।
ਤੇ ਹੁਣ ਮੈਨੂੰ ਇੰਨਾ ਨਹੀਂ ਪਤਾ ਕਿ ਨਾਨਕੇ ਗਏ ਆ ਕਿ ਜਾਂ ਬਲਜੀਤ ਦੀਦੀ ਕੋ।
ਤੇ ਤੁਸੀਂ ਫੋਨ ਨਹੀਂ ਕੀਤਾ ਕਿਸੇ ਨੂੰ?
ਨਾ, ਮੈਂ ਕਿਹਾ ਹੁਣ ਮੈਂ ਮਨਜੋਤ ਨੂੰ ਮੈਂ ਕਿਹਾ, ਮੈਂ ਕਿਹਾ ਫੋਨ ਕਰੋ, ਕਹਿੰਦਾ ਹੁਣ ਜੇ ਮੈਂ ਅਗਲਿਆਂ ਨੂੰ ਫੋਨ ਕਰੂੰ ਮੈਂ ਕੀ ਦੱਸੂੰਗੀ ਵੀ ਮੰਮੀ ਰੁੱਸ ਕੇ ਗਈ ਆ।
ਵੇਖ ਲਾ, ਤੇਰਾ ਇੱਕ ਗੱਲ ਵਾ, ਕਹਿਣ ਨੂੰ ਚਲੋ ਜੀ ਨਹੀਂ ਕਰਦਾ, ਸਾਡੀ ਭਰਜਾਈ ਆ ਤੇ ਆ ਇਹਦੀ ਉਮਰ ਹੁਣ ਰੁੱਸ ਕੇ ਜਾਣ ਵਾਲੀ ਆ ਪਹਿਲਾਂ।
ਆਹੋ, ਇੰਨਾ ਸਾਡੇ ਦੋਵਾਂ ਦਾ ਆਪਸ ਵਿੱਚ ਸੀਗਾ, ਆਪਾਂ ਮਾਵਾਂ ਧੀਆਂ ਵਾਂਗੂ ਰਹਿੰਦੇ ਹੁੰਦੇ ਸੀਗੇ ਆ ਤੇ ਹੋਰ ਨਵਾਂ ਹੀ ਪੰਗਾ ਛਿੜ ਗਿਆ।
ਲੱਲਾ, ਤੂੰ ਮੈਨੂੰ ਵੀ ਚਿੰਤਾ ਪਾਤੀ ਆ, ਅੱਜ ਕੱਲ ਸਮਾਂ ਕਿਹੜਾ ਚੰਗਾ ਵਾ।
ਆਹੋ, ਤੇ ਮੈਂ ਚੱਲ ਭੂਆ ਨੂੰ ਪੁੱਛਦੀ ਆ, ਪਹਿਲਾਂ ਤੇ ਮੇਰੇ ਦਿਮਾਗ 'ਚ ਨਹੀਂ ਸੀ ਆਉਣ ਡਿਆ ਵੀ ਫੋਨ ਕਿਹਨੂੰ ਲਾਵਾਂ, ਵੀ ਜੇ ਦੀਦੀ ਨੂੰ ਕੀਤਾ ਤੇ ਇਹਨੇ ਤੇ ਮੈਨੂੰ ਗੱਲਾਂ ਹੀ ਬਹੁਤ ਸੁਣਾਉਣੀਆਂ ਵਾ।
ਹੂੰ। ਹੂੰ ਹੂੰ।
ਆਹੋ, ਤੇ ਮੈਂ ਫਿਰ ਮੇਰੇ ਦਿਮਾਗ 'ਚ ਆਇਆ ਵੀ ਲੈ ਦੱਸ ਭੂਆ ਨੂੰ ਕਰਦੀ ਆ ਫੋਨ, ਭੂਆ ਨੇ ਕਿਹੜਾ ਦੱਸ ਦੇਣਾ ਵਾ।
ਨਹੀਂ ਨਹੀਂ, ਪਤਾ ਫਿਰ ਕੀ ਗੱਲ ਵਾ, ਮੈਂ ਸਵੇਰ ਦੀ ਨਾ ਨਿਕਲੀ ਨੀ ਗੀ ਬਾਹਰ। ਮੈਂ ਨਾ ਅਲਮਾਰੀ ਦੇ ਪਹਿਲਾਂ ਲੀੜੇ ਕੱਢੇ ਸੀਗੇ, ਉਹ ਸਾਰੇ ਜੋੜ ਜਾੜ ਕੇ ਰੱਖੇ ਤੇ ਹੁਣ ਮੈਂ ਕਿਹਾ ਚੱਲ ਮੈਂ ਕਦੀ ਰੋਟੀ ਲਾਵਾਂ, ਤੇ ਰੋਟੀ ਲਾਉਣ ਲੱਗੀ ਤੇ ਤੇਰਾ ਫੋਨ ਆ ਗਿਆ ਵਾ।
ਹੂੰ। ਅੱਛਾ।
ਹੁਣ ਮੈਂ ਤਵਾ ਤੇ ਕਰਤਾ ਹਜੇ ਬੰਦ ਹੀ ਗੈਸ, ਤੇ ਪਹਿਲਾਂ ਵੀ ਮੈਂ ਵੇਖ ਕੇ ਆਉਣੀ ਆ।
ਹੂੰ। ਆਹੋ, ਪਰ ਗੱਲ ਨਾ ਕਰਿਓ ਵੀ ਆਈ ਆ ਜਾਂ ਨਹੀਂ ਆਈ ਕੋਈ ਵੀ, ਆਪਣੇ ਹਿਸਾਬ ਨਾਲ ਵੇਖਿਓ
ਉਧਰ ਤੇ ਭਰਜਾਈ ਆਈ ਤੇਰੀ।
ਹੈਂ?
ਚੁੱਪਚਾਪ।
ਮੈਂ ਕਿਹਾ ਉਧਰ ਭਰਜਾਈ ਆਈ ਆ ਤੇਰੀ।
ਆਈ ਆ?
ਆਹੋ ਵੇ।
ਅੱਛਾ।
ਹਾਂ।
ਕੀ ਕਹਿਣ ਹੈਂ?
ਭੈਣਾ ਆਈ ਉਧਰ। ਆਈ ਆ ਉਧਰ।
ਹਾਏ ਚੱਲ ਸ਼ੁਕਰ ਵਾ।
ਇਹ ਕਿਹਦਾ ਫੋਨ ਆ?
ਚਲੋ ਠੀਕ ਆ ਫਿਰ। ਹੈਂ?
ਹਾਂ ਠੀਕ ਜੇ, ਸਮਝਾਇਓ ਭੂਆ ਜੀ ਹੁਣ ਫਿਰ।
ਨਹੀਂ, ਸਮਝਾਉਂਗੀ ਮੈਂ, ਚੰਗਾ।
ਹਾਂ ਚੰਗਾ।
ਇਹ ਤੇ ਮਨਪ੍ਰੀਤ ਬੋਲਣ ਦੀ।
ਆਹੋ, ਤੇ ਤੁਹਾਨੂੰ ਆਵਾਜ਼ ਨਹੀਂ ਸੁਣਦੀ? ਮਨਪ੍ਰੀਤ ਦਾ ਫੋਨ ਵਾ।
ਆਹੋ ਆਹੋ। ਹਾਂ ਹਾਂ।
ਮਨਪ੍ਰੀਤ ਹੁਣ ਤੇ ਪਰੇਸ਼ਾਨ ਹੀ ਬੜੇ ਹੋ ਗਏ ਵਿਚਾਰੇ। ਇਹ ਰੁੱਸ ਕੇ ਆ ਗਈ ਉੱਥੋਂ ਭਰਜਾਈ ਮੇਰੀ ਸੁੱਖ ਨਾਲ।
ਕਿਹੜੀ ਗੱਲੋਂ? ਅੱਛਾ।
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਧੀਆਂ ਪੁੱਤਾਂ ਨਾਲ ਬੰਦਾ ਰੁੱਸਦਾ ਹੁੰਦਾ ਕਦੀ? ਕੋਈ ਸਰੀਕੇ 'ਚ ਗੱਲ ਹੋਵੇ, ਕੋਈ ਲੜੇ, ਕੋਈ ਗੱਲ ਕਰੇ, ਫੇਰ ਵੀ ਬੰਦਾ ਆਪਣੇ ਘਰੇ ਰਹਿੰਦਾ, ਤੇ ਉਹਨਾਂ ਰੁੱਸ ਕੇ ਆ ਗਈ ਮਨਪ੍ਰੀਤ ਨਾਲ।
ਲੈ। ਉਹਦੇ ਨਾਲ ਕਿਹੜੀ ਗੱਲੋਂ?
ਆਂਦੀ ਨਿੱਕੀਆਂ ਨਿੱਕੀਆਂ ਗੱਲਾਂ ਤਾਂ ਮਨਜੋਤ ਨੇ ਸ਼ਰਾਬ ਪੀਤੀ, ਉੱਥੋਂ ਹੀ ਕੋਈ ਗੱਲ ਹੋਈ ਤੇ ਚੱਲ ਇਸੇ ਗੱਲ ਤੋਂ ਰੁੱਸ ਕੇ ਆ ਗਈ।
ਹਾਂ। ਤੇ ਮਨਜੋਤ ਅੱਗੇ ਕਿਹੜਾ ਸ਼ਰਾਬ ਨਹੀਂ ਪੀਂਦਾ?
ਤੇ ਮੈਂ ਆਖਿਆ ਵੀ ਤੂੰ ਫੋਨ ਕਰ ਲੈਂਦੀ, ਮੈਂ ਡਰਦੀ ਨੇ ਨਹੀਂ ਕੀਤਾ ਉਧਰ, ਤੇ ਆ ਚੰਗਾ ਆ ਤੁਸੀਂ ਦੱਸਤਾ ਤੇ ਉਹਨੇ ਵਿਚਾਰੇ ਨੇ ਸੁਣ ਲਿਆ। ਮੈਂ ਜੇ
ਤੇ ਮੰਮੀ ਗਾਂਹ ਨਹੀਂ ਗਿਆ, ਮੈਂ ਤਾਂ ਆਪੇ ਬਾਹਰੋਂ ਆਉਣ ਡਿਆ, ਮੈਂ ਤੇ ਆਵਾਜ਼ ਸੁਣ ਡਈ ਉਹਦੀ।
ਆਪ ਗੱਲਾਂ ਕਰਦੀਆਂ ਹੋਣੀਆਂ।
ਇਹ ਗੱਲਾਂ ਕਰਨ ਡਈਆਂ ਵਾ ਹਵੇ।
ਅੱਛਾ, ਹਾਏ ਆਂਦੀ ਤੇ ਇੰਨੀ ਫਿਕਰ ਸਾਨੂੰ ਵੀ ਕਿੱਥੇ ਚਲ ਗਈ ਹੋਊਗੀ।
ਅੱਛਾ, ਇਹਨੂੰ ਦੱਸ ਕੇ ਨਹੀਂ ਗਈ ਆਈ?
ਦੱਸ ਕੇ ਨਹੀਂ ਨਾ ਆਈ, ਇਹੋ ਤੇ ਬਿਮਾਰੀ ਆ।
ਅੱਛਾ ਅੱਛਾ।
ਉਦਾਂ ਮੈਂ ਉਹਨੂੰ ਕਹਿਣ ਡਈ, ਮੈਂ ਕਿਹਾ ਮੈਂ ਜਾਨੀ ਵੇਖ ਕੇ ਆਉਣੀ, ਚੱਲ ਚੰਗਾ ਆ ਹੁਣ ਤੁਸੀਂ ਦੱਸਤਾ ਮੈਨੂੰ ਆਣ ਕੇ।
ਜਾ ਮਿਲਿਆ ਜਾ ਕੇ ਫਿਰ ਇਹਨੂੰ ਇੱਥੇ ਰਹਿਣ ਦੇ ਕੇ।
ਹੁਣ ਮੈਂ ਅਜੇ ਰੋਟੀ ਪਕਾਉਣੀ, ਰੋਟੀ ਪਕਾ ਕੇ ਖਾ ਕੇ ਫਿਰ ਜਾਨੀ ਆ ਕੇ।
ਚੱਲ ਇਸ ਤਰ੍ਹਾਂ ਇੱਕ ਵਾਰ ਮਿਲਿਆ ਜਾ ਕੇ।
ਚਲੋ ਠੀਕ ਆ ਫਿਰ। ਮੈਂ ਫੋਨ ਰੱਖ ਜਾਂਦੀ ਇੱਥੇ।
ਹਾਂ, ਇੱਕ ਵਾਰ ਮਿਲਿਆ। ਰੱਖ ਦੇ ਇੱਥੇ। ਉਹ ਗੈਸ ਕਰਤਾ ਉਹ ਬੰਦ?
ਕਰਤਾ।
ਅੱਛਾ, ਨਹੀਂ ਤੇ ਮੈਂ ਕਿਹਾ ਮੈਂ ਕਰਦਾ। ਬੰਦ ਹੀ ਆ।
ਹਾਏ ਹਾਏ, ਇੰਨਾ ਟਾਈਮ ਹੋ ਗਿਆ ਵਾ, ਭਾਬੀ ਤੇ ਸੱਚੀ ਨਖਰੇ ਕਰੀ ਜਾਂਦੀ ਆ, ਪਤਾ ਨਹੀਂ ਕਿਹੜੀਆਂ ਰੋਟੀਆਂ ਲਾਈ ਜਾਂਦੀ ਆ। ਉਦੋਂ ਤੇ ਚੱਲ ਮੈਨੂੰ ਨਹੀਂ ਭੁੱਖ ਸੀ, ਹੁਣ ਪੁੱਛਦੀ ਆ। ਭਾਬੀ, ਰੋਟੀ?
ਮੈਂ ਵੀ ਪੁੱਛਣ ਹੀ ਆਈ ਆ ਭੈਣਾ, 4 ਵਜੇ ਸਵੇਰ ਦਾ ਤੈਨੂੰ ਪੁੱਛ ਲਿਆ ਵਾ, ਗੰਢਿਆਂ ਵਾਲੀਆਂ ਰੋਟੀਆਂ ਪਕਾਈਆਂ ਵਾ ਤੇ ਖਾ ਲਾ।
ਭਾਬੀ, ਉਹ ਰੋਟੀਆਂ ਬਣਾਈਆਂ ਵਾ? ਮੈਂ ਨਹੀਂ ਖਾਣੀਆਂ ਨਾਲੇ ਉਹ ਰੋਟੀਆਂ। ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਨਾ ਕਿ ਪਨੀਰ ਬਣਾਓ, ਹੁਣ ਟਾਈਮ ਵੇਖ ਲਓ ਕਿੱਥੇ ਚੱਲ ਗਿਆ ਵਾ।
ਪਨੀਰ ਮੱਝ ਨੇ, ਗਾਈ ਨੇ ਦੁੱਧ ਥੋੜਾ ਦਿੱਤਾ ਵਾ, ਮੈਂ ਤੈਨੂੰ ਕਿਹਾ ਸੀ ਨਾ ਮੈਂ ਬਾਅਦ ਚ ਬਣਾ ਦੂੰਗੀ। ਓਦਾਂ ਨਾ ਅਵਨੀਤ, ਏਦਾਂ ਦੇ ਕੰਮ ਨਾ ਕਰਿਆ ਕਰ, ਜਿਹੜੀ ਚੀਜ਼ ਬਣੀ ਹੁੰਦੀ ਉਹ ਖਾ ਲੈਂਦਾ ਬੰਦਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭਾਬੀ, ਠੀਕ ਠਾਕ?
ਹਾਂ, ਠੀਕ ਠਾਕ। ਹੋਰ ਸੁਣਾਓ ਕਿੱਦਾਂ?
ਹਾਂ ਠੀਕ ਆ, ਆ ਜਾ ਅੰਦਰ।
ਨਹੀਂ ਚਲ ਕੋਈ ਨਹੀਂ, ਇੱਥੇ ਪਏ ਨੇ ਹਵਾ ਹਰੇ।
ਕਦੋਂ ਕਦੇ ਆਏ ਆ?
ਹੋ ਗਈ ਘੜੀ ਕਾਈ ਨੂੰ।
ਅੱਛਾ, ਤੇ ਮੈਂ ਅੱਗੇ ਆਖਣ ਡਈ ਆ ਵੀ ਸਵੇਰ ਦੇ ਅੰਦਰੋਂ ਹੀ ਨਹੀਂ ਬਾਹਰ ਨਿਕਲੀ ਮੈਂ, ਤੇ ਭਾਜੀ ਤੇਰਾ ਆਇਆ ਤੇ ਉਹ ਆਖਣ ਡਿਆ ਵਾ ਅਹੇ ਤੇਰੀ ਭਰਜਾਈ ਆਈ ਆ।
ਆਹੋ, ਮੈਂ ਹੁਣੇ ਆਈ ਹਾਂ ਤੇ ਚਾਹ ਪਾਣੀ ਪੀਣ ਲੱਗ ਪਏ ਤੇ ਉਹ ਬਲਜੀਤ ਗੱਲਾਂ ਬਾਤਾਂ ਮਾਰਨ ਲੱਗ ਪਈ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਭੈਣ ਜੀ ਵੱਲੋਂ ਪਹਿਲਾਂ ਹੋਵਾਂ।
ਅੱਛਾ, ਚੱਲ ਚੰਗਾ ਹੋਇਆ। ਹੋਰ ਠੀਕ ਠਾਕ ਆ ਮਨਜੋਤ ਹੋਣੀ?
ਹਾਂ, ਠੀਕ ਆ।
ਮਨਪ੍ਰੀਤ ਠੀਕ ਵਾ?
ਠੀਕ ਆ ਮਨਪ੍ਰੀਤ ਵੀ।
ਨਹੀਂ, ਮਨਪ੍ਰੀਤ ਵੀ ਠੀਕ ਆ, ਏਦਾਂ ਕਿੱਦਾਂ ਵੀ?
ਭੈਣ ਜੀ, ਤੂੰ ਆਨੀ ਆ ਵੀ ਮੇਰੀ ਲਾਡਲੀ ਬੜੀ ਆ, ਜਾਂ ਤੂੰ ਕਹਿੰਦੀ ਵੀ ਤੇਰੇ 'ਚ ਹੀ ਕਸੂਰ ਵਾ, ਤੇ ਕਸੂਰ ਉਹ 'ਚ ਵੀ ਬੜਾ ਬੜਾ ਸਤਾਇਆ ਮੈਨੂੰ ਮਨਪ੍ਰੀਤ ਨੇ ਵੀ।
ਹਾਏ ਹਾਏ, ਕੀ ਹੋ ਗਿਆ ਵਾ?
ਕੀ ਹੋ ਗਿਆ? ਨਿੱਕੀ ਨਿੱਕੀ ਗੱਲ ਤੇ ਲੜਦੀ, ਨਿੱਕੀ ਨਿੱਕੀ ਗੱਲ ਤੇ ਲੜੀ ਜਾਂਦੀ ਆ।
ਹਾਏ ਹਾਏ, ਫਿਕਰ ਕਿਉਂ ਨਹੀਂ ਕਰਦੀ? ਫਿਕਰ ਤੇ ਵਿਚਾਰੀ ਬਹੁਤ ਕਰਨ ਡਈ ਆ।
ਚੱਲ ਜੇ ਮੇਰੇ ਨਾਲ ਨਹੀਂ ਲੜਦੀ ਤੇ ਮੁੰਡੇ ਨਾਲ ਲੜੀ ਜਾਂਦੀ, ਤੇ ਫਿਰ ਜੇ ਲੜਦੇ ਤੇ ਮੈਨੂੰ ਚੰਗੇ ਲੱਗਦੇ?
ਉਹ ਤੇ ਫੋਨ ਕਰ ਕਰਕੇ ਪੁੱਛਣ ਡਈ ਆ ਕਿ ਦੱਸ ਕੇ ਨਹੀਂ ਆਈ, ਕਿੱਥੇ ਚਲ ਗਈ ਹੋਊ।
ਮੈਨੂੰ ਨੀ ਗੁੱਸਾ ਚੜਦਾ ਵੇਖ ਕੇ। ਕਿਤੇ ਹੋਇਆ ਕਿਤੇ ਉਹ ਗੱਲ ਵੀ ਲੜਾਈ ਕਰ ਹੀ ਲਈ, ਉਹਨਾਂ ਦਾ ਤਾਂ ਵਿਹਾਰ ਹੀ ਹੋ ਗਿਆ ਲੜਾਈ ਕਰਨ ਦਾ।
ਹਾਏ, ਤੇ ਕੋਈ ਨਹੀਂ, ਤੂੰ ਬਹਿ ਕੇ ਸਮਝਾਉਣਾ ਸੀਗਾ ਕਿ।
ਮੈਂ ਬਥੇਰਾ ਸਮਝਾ ਸਮਝਾ ਵੇਖ ਲਿਆ ਵਾ, ਉਹਦੇ ਨੀ ਖਾਨੇ 'ਚ ਗੱਲ ਪੈਂਦੀ ਤੇ ਨਾ ਉਹਦੇ 'ਚ ਹੁਣ ਪੈਣੀ ਆ। ਤੂੰ ਹੀ ਕਹਿੰਦੀ ਆ ਚੰਗੀ ਬੜੀ, ਚੰਗੀ ਬੜੀ ਆ। ਵੇਖ ਲਾ, ਜੇ ਫਿਰ ਮੈਂ ਹੁਣ ਆ ਗਈ ਆ ਗੁੱਸੇ ਨਾਲ ਸੜ ਬਲ ਕੇ, ਉਹਨੇ ਇਹ ਨੀ ਪੁੱਛਿਆ ਫੋਨ ਕਰਕੇ ਕੁੜੀ ਨੂੰ ਵੀ ਮਾਂ ਮੇਰੀ ਗਈ ਆ ਇੱਥੇ ਕਿ ਨਹੀਂ ਗਈ। ਉਹਦਾ ਫਰਜ਼ ਨਹੀਂ ਬਣਦਾ? ਭਾਵੇਂ ਮੈਂ ਉਹ ਸੜੀ ਬਲੀ ਜਿੱਦਾਂ ਗੁੱਸੇ 'ਚ ਆਈ, ਭਾਵੇਂ ਬੱਸ ਲੈ ਕੇ ਖੂਹ ਖਾਤੇ 'ਚ ਪੈ ਕੇ ਮਰ ਜਾਂਦੀ ਤੇ ਉਹਨੂੰ ਠੰਡ ਪੈ ਜਾਂਦੀ।
ਭਾਬੀ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਖੂਹ ਖਾਤੇ ਚ ਕਿਉਂ ਪਈ ਕੇ ਮਰਨਾ ਤੂੰ?
ਹੋਰ ਭੈਣ ਜੀ, ਮੈਂ ਤਾਂ ਬੜੀ ਸੜੀ ਆ।
ਜੀ ਆ ਜਾਂ ਤਾਂ ਸਰਫੇ ਦੀ ਆ ਕਿਤੇ, ਕਿੰਨੇ ਕ ਜੀ ਆ ਤੁਸੀਂ ਅੱਗੇ ਘਰ ਦੇ ਵਿੱਚ?
ਜੇ ਭੈਣ ਜੀ ਸਰਫੇ ਤੇ ਜੀ ਆ, ਤੂੰ ਫਿਰ ਕਾਹਦੀ ਖਾਂਦੀ ਪੀਂਦੀ ਨੂੰ ਤਕਲੀਫ ਆ? ਦੱਸੇ ਤਾਂ ਸਹੀ ਮੈਨੂੰ।
ਓਦਾਂ ਭਾਬੀ ਵੇਖ ਲਾ, ਮੈਂ ਤਾਂ ਸਿਫਤ ਹੀ ਕਰਦੀ ਆ ਉਹਦੀ। ਉਹ ਅੰਦਰ ਚਲੋ ਜਦੋਂ ਦੀ ਆਈ ਆ, ਉਹਦੇ ਮੁੜ ਕੇ ਸਾਡੇ ਕੋਲ ਨਹੀਂ ਜਾਇਆ ਗਿਆ, ਤੇ ਕੋਈ ਗੱਲ ਨਹੀਂ, ਅਸੀਂ ਤਾਂ ਨੇ ਆਪਣੇ ਘਰ ਰਾਜੀ ਬਾਜੀ ਰਹਿਣ, ਸਾਡੇ ਗਿਆ ਨਾ ਕੋਈ ਬਖਾਂਦ ਪਵੇ। ਤੇ ਹੁਣ ਤੂੰ ਦੱਸ ਕੇ ਨਹੀਂ ਆਈ?
ਮੈਂ ਨਹੀਂ ਦੱਸ ਕੇ ਆਈ, ਮੈਂ ਤਾਂ ਸੜੀ ਬਲੀ ਆਪੇ ਹੀ ਆ ਗਈ। ਮੈਂ ਕਾਹਨੂੰ ਫਸਣਾ।
ਤੇ ਤੇਰੀ ਫੇਰ ਗਲਤੀ ਆ ਕਿ ਇਹਦਾ ਤੂੰ ਦੱਸ ਕੇ ਆਉਣਾ, ਤੂੰ ਮਨਜੋਤ ਨੂੰ ਹੀ ਦੱਸ ਆਉਣੀ ਓ।
ਕੀ ਕਰਾਂ ਮੈਂ? ਤੁਸੀਂ ਫੇਰ ਮੇਰੀ ਗਲਤੀ ਕੱਢਣ ਦੇ, ਉਹਨਾਂ ਦੀ ਤਾਂ ਤੁਸੀਂ ਕੱਢਣੀ ਨੀ ਗੀ। ਤੇ ਮੈਂ ਤਾਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੀ। ਮੈਂ ਫੇਰ ਭੈਣ ਜੀ ਨੇ ਕਹਿਣਾ ਮੇਰੇ ਨਾਲ ਗੱਲ ਨਹੀਂ ਕਰਦੀ। ਜੇ ਮੈਂ ਤੁਹਾਡੇ ਨਾਲ ਕਰਦੀ, ਤੁਸੀਂ ਮੇਰਾ ਥੋੜੀ ਸੋ ਪੱਖ ਪੂਰਨਾ, ਤੁਸੀਂ ਤਾਂ ਪੂਰਨਾ ਫਿਰ ਉਹਦਾ ਹੀ ਆ।
ਆਇਆ ਅਸੀਂ ਤੇਰਾ ਕਿਉਂ ਨਹੀਂ ਪੱਖ ਪੂਰਨਾ? ਹੁਣ ਫੇਰ ਉਹ ਗੱਲ ਵੀ ਜੇ ਅਸੀਂ ਉੱਥੇ ਜਾਈਏ ਫੇਰ ਪੁੱਛੀਏ ਵੀ ਕਿਉਂ ਏਦਾਂ ਕੀਤੀ ਆ, ਕਿਹਦੀ ਗਲਤੀ ਆ, ਤੇ ਫੇਰ ਜ਼ਿਆਦੇ ਖਲਾਰੇ ਪੈ ਜਾਣੇ ਆ।
ਭੈਣ ਜੀ, ਗਲਤੀ ਵੀ ਕੋਈ ਨਹੀਂ, ਕੱਲ ਵੀ ਕੋਈ ਨੀ ਗੀ। ਉਹ ਮੁੰਡੇ ਨੇ ਗਲਾਸੀ ਚ ਆਂਦਾ ਮੈਂ ਸੰਤਰਿਆਂ ਦਾ ਜੂਸ ਕੱਢ ਕੇ ਪਾਇਆ ਵਾ। ਉਹ ਕਹਿੰਦੀ ਤੂੰ ਸ਼ਰਾਬ ਪੀਣ ਡਿਆ ਵਾ। ਇਹ ਗੱਲ ਦੇ ਤੋਂ ਲੜ ਲੱਗ ਪਏ, ਕਿੱਥੇ ਚੜੇ ਤੇ ਕਿੱਥੇ ਉਤਰੇ ਹੋ।
ਹੈਗੀ ਸ਼ਰਾਬ ਹੀ ਓਦਾਂ?
ਭੈਣ ਜੀ, ਮੈਨੂੰ ਤਾਂ ਜੂਸ ਲੱਗਦਾ, ਮੈਨੂੰ ਨਹੀਂ ਪਤਾ ਸ਼ਰਾਬ ਹੀ ਕੀ ਨਹੀਂ। ਆਂਦੀ ਆਪਣੀ ਮਾਂ ਨੂੰ ਪਿਆਲ ਕੇ ਵੇਖ ਲਾ। ਤੇ ਉਹ ਇਸੇ ਗੱਲ ਤੋਂ ਲੜ ਪਿਆ ਵੀ ਮਾਂ ਮੇਰੇ ਨੇ ਅੰਮ੍ਰਿਤ ਛਕਿਆ ਤਾਂ ਕੀ ਗੱਲ ਉਹਨੇ ਜੂਠਾ ਪੀਣਾ, ਉਹਨਾਂ ਨੇ ਸ਼ਰਾਬ ਪੀਣੀ।
ਸ਼ਦੈਣ ਵਾ ਫੇਰ ਕੇ ਮਨਪ੍ਰੀਤ ਦੀ ਗਲਤੀ ਆ, ਫੇਰ ਇੰਨੀ ਗੱਲ ਕਿਉਂ ਆਖਿਆ ਮਾਂ ਨੂੰ ਪਿਆ ਲੈ?
ਹੈਂ ਹੈਂ ਤੇ ਫਿਰ ਉਹਨੇ ਇਹ ਗੱਲ ਕਹੀ ਵੀ ਤੂੰ ਪੀ, ਤੇ ਇਸੇ ਗੱਲ ਤੋਂ ਲੜ ਪਏ ਆ।
ਇਹ ਗੱਲ ਦੀ ਤੇ ਮਨਪ੍ਰੀਤ ਦੀ ਗਲਤੀ ਆ। ਤੇ ਤੂੰ ਨਹੀਂ ਨਾ ਘਰੋਂ ਪੈਰ ਪੁੱਟਣਾ। ਹੁਣ ਜੇ ਤੂੰ ਪੁੱਟ ਆਈ ਪੈਰ, ਘਰੋਂ ਆ ਗਈ ਕਿ ਦੱਸ ਕੇ ਨਹੀਂ ਆਈ, ਤੇ ਮਗਰੋਂ ਭਾਵੇਂ ਫੇਰ ਲੜਦੇ ਹੋਣ।
ਲੜਦੇ ਰਹਿਣ, ਮੈਨੂੰ ਤਾਂ ਨਾ ਕੋਈ ਕਹੂਗਾ ਵੀ ਮਾਂ ਘਰ ਹੀ। ਜਦੋਂ ਮੇਰੇ ਆਖੇ ਤੇ ਕਿਤੇ ਆਖੇ ਨਹੀਂ ਲੱਗਣਾ, ਨਾ ਉਹ ਲੱਗਦਾ ਨਾ ਉਹ ਲੱਗਦੀ। ਜੇ ਉਹ ਚੁੱਪ ਕੀਤਾ ਰਹਿੰਦਾ। ਭੈਣ ਜੀ, ਬੰਦੇ ਦਾ ਕੰਮ ਵਾ ਜਨਾਨੀ ਦਾ, ਟਾਈਮ ਨਾਲ ਲੰਗਰ ਪਕਾਵੇ, ਰੋਟੀ ਪਾਣੀ ਨਾਲੇ ਨਿਆਣਿਆਂ ਨੂੰ ਦੇਵੇ, ਨਾਲੇ ਮੈਨੂੰ ਦੇਵੇ, ਨਾਲੇ ਮੁੰਡੇ ਨੂੰ ਦੇਵੇ। ਟਾਈਮ ਨਾਲ ਤਾਂ ਤੂੰ ਰੋਟੀ ਨਹੀਂ ਪਕਾਉਣੀ, 8-9 ਵਜੇ ਤੇ ਸਬਜ਼ੀ ਧਰਨ ਬਹਿ ਜਾਂਦੀ ਹੈ, ਤੇ ਦੱਸ ਫਿਰ ਮੈਂ ਕੀ ਕਰਾਂ? ਇਹਦਾ ਨਹੀਂ ਫਰਜ਼ ਬਣਦਾ ਵਿਸ਼ਵਾਸ ਤੇ ਰੋਟੀ ਪਕਾਵਾਂ, ਨਿਆਣੇ ਵਾਲੀ ਆ ਮੈਂ।
ਚੱਲ ਫਿਕਰ ਨਾ ਕਰ ਭਾਬੀ, ਕੋਈ ਗੱਲ ਨਹੀਂ, ਵਾਧੇ ਘਾਟੇ ਹੁੰਦੇ ਰਹਿੰਦੇ ਆ। ਆਂਦੇ ਹੁੰਦੇ ਨਾ ਵੀ ਨਿਆਣੇ ਸਿਆਣੇ ਕਹਿ ਦਿੰਨੇ ਆ ਆਪਾਂ, ਭਾਵੇਂ ਸਿਆਣੇ ਵੀ ਹੋਣ ਤਾਂ ਵੀ ਅਸੀਂ ਕਹਿਣਾ ਨਿਆਣੇ ਸਿਆਣੇ ਆ। ਕੋਈ ਨਹੀਂ, ਆਪੇ ਮੱਤ ਆ ਜਾਣੀ ਹੌਲੀ ਹੌਲੀ। ਮਨਜੋਤ ਸ਼ਰਾਬ ਪੀਣੋਂ ਹਟ ਜੇ ਨਾ ਤੇ ਕੋਈ ਲੜਾਈ ਨਹੀਂ ਹੋਣੀ ਭਾਬੀ।
ਭੈਣ ਜੀ, ਹੁਣ ਤੇ ਮੈਨੂੰ ਲੱਗਦਾ ਫਰਕ ਬੜਾ ਪਿਆ, ਨਹੀਂ ਪੀਂਦਾ ਹੈਗਾ। ਪਰ ਜੇ ਚਲੋ ਪੀਂਦਾ ਵੀ ਆ ਥੋੜੀ ਬਹੁਤੀ, ਚਲੋ ਮੈਂ ਮੰਨਨੀ ਆ, ਉਹਨੂੰ ਪਿਆਰ ਦਲਾਸੇ ਨਾਲ ਹਟਾਵੇ, ਏਦਾਂ ਗੁੱਸੇ ਨਾਲ ਤਾਂ ਮਸਲੇ ਹੱਲ ਨਹੀਂ ਹੁੰਦੇ ਕਦੀ।
ਆਹੋ ਉਹ ਤਾਂ ਗੱਲ ਹੈ ਵਾ। ਕੋਈ ਨਹੀਂ, ਆਉਂਗੀ ਮੈਂ ਪੁੱਛੂੰਗੀ ਫਿਰ, ਤੇ ਪੁੱਛਿਆ ਮੈਂ ਨਹੀਂ ਫੇਰ ਨਾ ਰੌਲਾ ਪੈ ਜੇ, ਮੈਂ ਤਾਂ ਅੱਗੇ ਵੀ ਕਿਹਾ ਵਾ। ਆ ਚੱਲੀਏ ਅੰਦਰ, ਆ ਉੱਥੇ ਚਾਹ ਬਣਾਈਏ ਘੁੱਟ ਪੀਏ। ਫਿਕਰ ਨਾ ਕਰ, ਇਹੋ ਕੋਹ ਤਾਂ ਤੂੰ ਸਾਡੇ ਕੋ ਹੈਗਾ ਤੇ ਜੇ ਤੂੰ ਵੀ ਇਦਾਂ ਕਰਦੀ ਰਹੇਂਗਾ ਤੇ ਫਿਰ ਇਹ ਸਾਡਾ ਕਿੱਦਾਂ ਝੱਟ ਲੰਘਣਾ ਵਾ।
ਕੀ ਕਰਾਂ ਭੈਣ ਜੀ, ਮੈਂ ਵੀ ਸੜ ਕੇ ਹੀ ਕਦਮ ਚੁੱਕਿਆ ਨੇ ਤੇ ਮੈਨੂੰ ਇਹਨਾਂ ਸਤਾਇਆ ਵੀ ਬੜਾ।
ਆ ਉੱਥੇ ਬਹੁਤ ਕੁਰਸੀਆਂ ਤੇ।
ਦੇਖਦੀ ਆ ਆ ਇੰਸਟਾ ਤੇ ਸੂਟ ਕਿੰਨਾ ਸੋਹਣਾ ਆ, ਹੈਗਾ ਤੇ ਪਰ 7000 ਦਾ ਵਾ, ਜੇ ਲੈ ਲੈਣਗੇ ਤੇ ਪੁੱਛਦੀ ਆ ਭਾਬੀ ਨੂੰ, ਪਰ ਮੇਰੇ ਲਾਗੇ ਹੀ ਕੋਈ ਨਹੀਂ ਆਇਆ, ਨਾ ਕੋਈ ਚਾਹ ਪਾਣੀ ਪੁੱਛਿਆ ਨਾ ਕੁਛ।
ਅਵਨੀਤ, ਹੁਣ ਰੋਟੀ ਲਿਆਦਾ?
ਨਹੀਂ ਭਾਬੀ, ਮੈਂ ਗੰਢਿਆਂ ਵਾਲੀ ਰੋਟੀ ਨਹੀਂ ਖਾਣੀ। ਪਹਿਲਾਂ ਬੈਠੋ ਇੱਥੇ, ਇੱਕ ਗੱਲ ਕਰਨੀ ਤੁਹਾਡੇ ਨਾਲ। ਆਹ ਵੇਖੋ ਸੂਟ ਕਿੰਨਾ ਸੋਹਣਾ 7000 ਦਾ ਵਾ, ਤੇ ਮੈਨੂੰ ਸੂਟ ਦਵਾ ਦਿਓ।
ਕਿਹੜੀ ਗੱਲ? 7000 ਦਾ ਸੂਟ?
ਲੈ।
ਅਵਨੀਤ, ਤੈਨੂੰ ਬੜੇ ਸੌਖੇ ਘਰ ਵਿਆਹਿਆ ਵਾ, ਸਭ ਕੁਝ ਚੰਗਾ ਵਾ। 7-7, 8-8, 10-10 ਹਜ਼ਾਰ ਵਾਲੇ ਸੂਟ ਨਾ ਸਹੁਰਿਆਂ ਦੇ ਘਰੋਂ ਪਾਈਦੇ ਆ, ਇੱਥੋਂ ਜੋ ਸਰੇ ਬਣੇ ਉਹ ਖੜੀਦਾ ਵਾ।
ਭਾਬੀ, ਤੁਹਾਡੇ ਕਹਿਣ ਦਾ ਕੀ ਮਤਲਬ ਆ ਕਿ ਇੱਥੇ ਮੈਂ ਕੁਛ ਨਹੀਂ ਹੈਗੀ, ਇੱਥੇ ਮੇਰਾ ਕੋਈ ਹੱਕ ਹੀ ਨਹੀਂ ਹੈਗਾ? 7000 ਦਾ ਸੂਟ ਮੈਂ ਕਿਹੜਾ 50,000 ਦਾ ਮੰਗ ਲਿਆ ਵਾ?
ਹੱਕ ਹੈਗਾ ਵਾ, ਮੈਂ ਕਦੋਂ ਕਹਿੰਦੀ ਨਹੀਂ ਹੱਕ ਹੈਗਾ, ਪਰ ਆਹ ਤਾਂ ਨਜਾਇਜ਼ ਗੱਲ ਵਾ। ਮੈਂ ਵੀ ਪੇਕੇ ਜਾਨੀ ਆ, ਮੈਂ ਕਿੰਨੇ ਕੁ 7-7 ਹਜ਼ਾਰ ਵਾਲੇ ਸੂਟ ਲਿਆਉਣੀ ਆ। ਨਾਲੇ ਤੈਨੂੰ 50 ਵਾਰੀ ਸਵੇਰ ਦੀ ਰੋਟੀ ਪੁੱਛ ਲਈ ਆ, ਰੋਟੀ ਤੂੰ ਖਾਣ ਨਹੀਂ ਰਹੀ। ਹੁਣੇ ਤੇਰਾ ਵੀਰ ਆ ਗਿਆ ਤੇ ਤੂੰ ਸੌ ਪਖੰਡ ਕਰਕੇ ਤੇ ਖਾ ਲੈਣੇ ਉਹਨੂੰ।
ਮੇਰਾ ਨਾ ਇਹ ਕਹਿਣ ਦਾ ਮਤਲਬ ਸੀ ਕਿ ਨਾਲੇ ਆਪਾਂ ਜਾਂਦੇ ਸ਼ਾਪਿੰਗ ਤੇ, ਚਲ ਆਨਲਾਈਨ ਨਾ ਮੰਗਾਵਾਂਗੇ, 5-5000 ਦਾ ਮਿਲ ਜੂਗਾ ਬਾਹਰੋਂ ਦੁਕਾਨ ਤੋਂ, ਤੇ ਨਾਲੇ ਬਾਹਰੋਂ ਕੁਝ ਖਵਾ ਕੇ ਲਿਆਓ। ਮੈਂ ਨੀ ਤੁਹਾਡੇ ਗੰਢਿਆਂ ਵਾਲੀਆਂ ਰੋਟੀਆਂ ਖਾਣੀਆਂ।
ਜਦੋਂ ਆਣ ਕੇ ਰਹੀਏ ਨਾ, ਉਦੋਂ ਗੰਢਿਆਂ ਵਾਲੀਆਂ ਪੱਕਣ ਭਾਵੇਂ ਸਬਜ਼ੀ ਨਾ ਬਣਨ, ਉਦੋਂ ਉਹ ਖਾਣੀਆਂ ਪੈਂਦੀਆਂ ਵਾ। ਬਹੁਤੇ ਨਖਰੇ ਨਹੀਂ ਕਰੀਦੇ।
ਨਾ ਕੀ ਰੌਲਾ ਪਾਇਆ ਵਾ?
ਰੌਲਾ ਕਾਹਦਾ ਵਾ?
ਨਾ ਵੀਰ, ਸੂਟ ਮੰਗਿਆ ਤੇ ਕਹਿੰਦੇ ਆ ਇਹ ਆਪਣੇ ਤੁਹਾਨੂੰ ਸਹੁਰਿਆਂ ਘਰ ਵਿਆਹ ਹੀ ਆ, ਏਡੇ ਤਗੜੇ ਘਰ ਉੱਥੋਂ ਲੈ ਲਾ ਜਾ ਕੇ।
ਨਹੀਂ, ਸੂਟ ਤੂੰ ਲਿਆ ਕੇ ਦੇਣਾ ਵਾ?
ਤੇ 5000 ਦਾ, 7000 ਦਾ ਸੂਟ ਕੌਣ ਲਿਆ ਕੇ ਦਿੰਦਾ, ਦੱਸੋ ਪਹਿਲਾਂ। ਬਥੇਰੇ ਬਣਾ ਕੇ ਦਿੱਤੇ ਸੀ ਨਾ ਦਾਜ ਚ। ਹੁਣ ਜੇ ਕੋਈ 10-10 ਹਜ਼ਾਰ ਦੇ ਸੂਟ ਮੰਗੂਗਾ ਤੇ ਉਹ ਆਉਣੇ ਆ?
ਨਹੀਂ, ਤੂੰ ਪੇਕਿਆਂ ਤੋਂ ਲੈ ਕੇ ਦੇਣੇ ਆ? ਲੈ ਕੇ ਤੇ ਮੈਂ ਦੇਣੇ ਆ ਭੈਣ ਆਪਣੀ ਨੂੰ।
ਉਹ ਥੋੜੀ ਬਹੁਤੀ ਵਿਚਾਰ ਕਰਿਆ ਕਰੋ, ਇੰਨੀ ਨਾ ਉਹਨੂੰ ਭੂਏ ਚੜਾਓ। ਅੱਗੇ ਉਹਨੂੰ ਬਥੇਰਾ ਸਿਰ ਤੇ ਚੜਾਇਆ, ਸਿਰ ਦਾ ਲੰਗਰ ਨਹੀਂ ਉਹਨੇ ਖਾਦਾ। ਅਗਲੀ ਕਹਿੰਦੀ ਮੈਨੂੰ ਹੋਟਲਾਂ ਤੇ ਰੋਟੀ ਖਵਾ ਲਓ।
ਤੇ ਕੋਈ ਨਹੀਂ, ਹੋਟਲ ਤੇ ਵੀ ਰੋਟੀ ਖਵਾ ਲਿਆਵਾਂਗੇ, ਫਿਰ ਕੀ ਹੋ ਗਿਆ? ਕੱਲੀ ਕੱਲੀ ਭੈਣ ਵਾ।
ਭੈਣ ਵਾ ਤੇ ਫਿਰ ਸਿਰ ਤੇ ਬਿਠਾ ਲਓ ਆਪਣੇ ਤੇ।
ਬਹੁਤੀ ਉੱਚੀ ਆਵਾਜ਼ ਕਰ, ਮਾਰ ਮਾਰ ਚਪੇੜਾਂ ਮੂੰਹ ਭਰ ਦੂੰ ਤੇਰਾ ਮੈਂ।
ਉਹ ਆਉਂਦੀ ਲੜਾਈਆਂ ਪਾਉਣ, ਜਦੋਂ ਆਉਂਦੀ ਉਦੋਂ ਲੜਾਈਆਂ ਪੈਂਦੀਆਂ ਸਾਡੇ ਘਰ।
ਇਹਦੇ 'ਚ ਮੈਂ ਕਾਹਦੀ ਲੜਾਈ ਪਾਤੀ ਭਾਬੀ? ਸੂਟ ਹੀ ਮੰਗਿਆ ਸੀ ਤੇਰੇ ਕੋਲ।
ਤੂੰ ਸਵੇਰ ਦੀਆਂ ਸਕੀਮਾਂ ਹੀ ਲਾਈ ਜਾਂਦੀ ਜਦੀ ਹੈ ਤੇ ਇੱਥੇ ਅੰਦਰ ਬੈਠੀ।
ਤੇ ਫਿਰ ਕੀ ਆ?
ਲੰਗਰ ਕਹਿਣ ਖਾਣ ਨੂੰ ਕਿਹਾ, 4 ਦਿਨ ਹੋ ਗਏ ਤੈਨੂੰ ਆਈ ਨੂੰ, ਤੇ ਜੇ ਰੋਟੀ ਖਾ ਲੂੰਗੀ ਤੇ ਫੇਰ ਕੀ ਆ?
ਤੇ ਭਾਬੀ ਕਿਤੇ
ਪਹਿਲੇ ਦੂਜੇ ਦਿਨ ਪਨੀਰ ਹੀ ਬਣਾਇਆ ਸੀ ਨਾ।
ਤੇ ਲੈ ਭਾਬੀ, ਹੁਣ ਬੰਦਾ ਹੋਰ ਵੀ ਤੇ ਕੁਝ ਬਣਾ ਹੀ ਸਕਦਾ ਕਿ ਮੈਂ ਪਿਆਜ਼ਾਂ ਵਾਲੀਆਂ ਰੋਟੀਆਂ ਖਾਵਾਂ ਹੁਣ?
ਨਹੀਂ, ਤੇਰਾ ਮਤਲਬ ਕੀ ਹੈ ਕਹਿਣ ਦਾ? ਉਹ ਭਾਵੇਂ 4 ਦਿਨ ਰਵੇ, 10 ਦਿਨ ਰਵੇ, ਮਹੀਨਾ ਰਵੇ, ਉਹਦਾ ਘਰ ਆ। ਤੂੰ ਕਿਹੜੇ ਸੁਣਾਉ ਰੋਟੀਆਂ ਖਵਾਉਣੀ, ਫਲਾਣ ਖਵਾਉਣੀ?
ਤੇ ਤੁਹਾਨੂੰ ਅਚਾਨਕ ਕੀ ਹੋ ਗਿਆ? ਤੁਹਾਡਾ ਕਿਉਂ ਪਾਰਾ ਇੰਨਾ ਹਾਈ ਹੋ ਗਿਆ? ਇਹਨੇ ਤੁਹਾਨੂੰ ਕੀ ਰਾਤੋਂ ਰਾਤ ਸਿਖਾਤਾ ਵਾ?
ਵੇਖ ਲਾ ਵੀਰ ਹੁਣ ਮੈਨੂੰ।
ਤੇ ਤੇਰਾ ਕੀ ਉਹਨੇ ਖੋਲਿਆ? ਕੀ ਤੇਰੇ ਪੇਕੇ ਕੋ ਮੰਗ ਲਿਆ ਕਿ ਉਹਨੇ ਜਿਹੜਾ ਤੂੰ ਨਹੀਂ ਗੱਲਾਂ ਕਰਨ ਬਹੁਤੀਆਂ?
ਨਾ ਤੁਸੀਂ ਮੇਰੇ ਬੜਾ ਹੁੰਮ ਹੁਮਾ ਕੇ ਪੇਕਿਆਂ ਵੱਲ ਜਾਂਦੇ ਆ, ਪੇਕਿਆਂ ਨੇ ਤੁਹਾਨੂੰ ਕੀ ਆਖਿਆ ਵਾ ਭਲਾ?
ਚੁੱਪ ਕਰਕੇ ਢੱਕੀ ਰਹਿ ਜਿੰਨੀ ਜੋਗੀ ਹੈਗੀ ਆ।
ਨਹੀਂ ਵੀਰ, ਵੇਖ ਲਓ, ਕੱਲੀ ਕੱਲੀ ਹੈਗੀ ਆ, ਬਾਕੀ ਸਾਰਾ ਕੁਝ ਇਹਨਾਂ ਦਾ ਹੀ ਆ। ਜੇ 5000 ਦਾ 7 ਦਾ ਸੂਟ ਹੀ ਮੰਗ ਲਿਆ ਤੇ ਕੀ ਹੋ ਗਿਆ ਉਹਦੇ 'ਚ?
ਆਵੇ ਭੈਣਾ, ਸੁੱਖੀ ਸਾਂਦੀ ਆਪਣੇ ਘਰ ਚਲ ਜਾ, ਇੱਥੇ ਨਾ ਲੜਾਈਆਂ ਪਾ ਕੇ ਜਾਈ, ਤੇਰੇ ਗਾੜੀ ਹੱਥ ਜੋੜੇ।
ਅੱਛਾ, ਇਹ ਕਿੱਦਾਂ ਦੀ ਭਾਬੀ ਗੱਲ ਹੋਈ, ਘਰ ਚਲ ਜਾ? ਕਿਉਂ, ਮੈਂ ਤੇ ਨਹੀਂ ਜਾਂਦੀ, ਮੈਂ ਤੇ ਇੱਥੇ ਹੀ ਆ ਤੇ ਇੱਥੇ ਰਹੂੰਗੀ, ਮੇਰੇ ਭਰਾ ਦਾ ਘਰ ਵਾ, ਮੈਂ ਤਾਂ ਕੋਈ ਨਹੀਂ ਜਾਂਦੀ, ਚਲ ਜਾ ਘਰ।
ਪਤਾ ਮੈਂ ਤੈਨੂੰ ਆਖੀ ਜਾਂਦਾ, ਆਖੇ ਲੱਗ ਜਾ, ਚੰਗੀ ਗੱਲ ਹੀ ਓ। ਮੈਨੂੰ ਹੱਥ ਚੁੱਕਣ ਤੇ ਮਜਬੂਰ ਨਾ ਕਰ।
ਤੁਸੀਂ ਤੇ ਬਹੁਤ ਗੁੱਸੇ 'ਚ ਆਏ ਆ। ਚੁੱਕੋ ਹਾਂ ਭਲਾ, ਨਹੀਂ ਚੁੱਕੋ ਹਾਂ ਹੱਥ ਭਲਾ, ਫੇਰ ਇਹ ਚਪੇੜ ਦਾ ਵੀ ਮੁੱਲ ਪਾ ਕੇ ਦੱਸੂ ਤੁਹਾਨੂੰ ਮੈਂ।
ਨਹੀਂ, ਤੂੰ ਕੂਨੀ ਕਿੱਦਾਂ ਵਾ? ਦੱਸ ਦੱਸ ਦੱਸ।